ਕਹਿੰਦਾ पता नहीं क्या बात है, ਕਹਿੰਦਾ पता नहीं क्या बात है, हमें कमला भी कहते हैं, माड़ा भी कहते हैं, पर पता नहीं क्या बात है, बनना भी हमारे जैसा चाहते हैं।
ਵਾਹ ਬਾਈ ਵਾਹ।
बनना भी हमारे जैसा चाहते हैं।
ਸਹੀ ਗੱਲ ਹੈ ਬਾਈ, ਸਹੀ ਗੱਲ।
माड़ा भी कहते हो, पागल भी, कमला भी कहते हो, पर बनना हमारे जैसे चाहते हो। क्या बात है भाई, सलाम है आपको।
ਸਹੀ ਬਾਤ ਹੈ। ਠੀਕ ਹੈ ਬਾਈ।
ਕਿ ਨਹੀਂ ਵੀਰੇ?
ਹਾਂ ਬਾਈ, ਹਾਂ।
ਉਹ ਟਰੈਕਟਰ ਖੜਾ 60 ਲੈ, ਦੇ ਕੇ ਦਿਖਾਵੇ ਕੌਣ ਦਿੰਦਾ ਅੱਜ।
ਠੀਕ ਹੈ।
ਕਿ ਨਹੀਂ ਬਾਈ?
ਹਾਂ ਬਾਈ, ਹਾਂ।
ਬਿਲਕੁਲ ਨਵਾਂ ਟਰੈਕਟਰ, ਜਿਹੜੇ ਰੇਟ 'ਚ ਬਾਈ ਨੂੰ ਦਿੱਤਾ ਨਾ ਮੈਂ, ਸ਼ਾਇਦ ਹੀ ਕੋਈ ਦੇਵੇ।
ਹਾਂ ਬਾਈ। ਠੀਕ ਹੈ ਬਾਈ।
ਠੀਕ ਹੈ ਗੱਲ?
ਹਾਂ ਬਾਈ।
ਰੁਪਈਏ ਦਾ ਰੁਪਈਆ। ਠੀਕ ਹੈ ਗੱਲ?
ਹਾਂ ਬਾਈ।
ਉਹ ਸਾਡਾ ਗੁਲਾਬ ਸਿੱਧੂ ਦਾ ਟਰੈਕਟਰ ਖੜਾ।
ਕਿਹੜਾ ਬਾਈ?
ਉਹ ਸਿਰੇ ਤੇ ਹਾਲੈਂਡ।
ਅੱਛਾ, ਗੁਲਾਬ ਸਿੱਧੂ ਨੂੰ ਦਿੱਤਾ ਬਾਈ।
ਲੈ ਕਿਉਂ?
ਹਾਂਜੀ ਮਿੱਤਰ ਪਿਆਰੇ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਜੋ ਤੁਹਾਨੂੰ ਬਾਈ ਸ਼ਰਮੇ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਨੇ ਆ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ?
ਵਧੀਆ ਵੀਰੇ ਵਧੀਆ, ਤੁਸੀਂ ਸੁਣਾਓ?
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ ਤੁਹਾਨੂੰ ਸਾਰੇ ਮੇਰੇ ਵੀਰਾਂ ਨੂੰ, ਹਨਾ।
ਹਾਂ ਬਾਈ।
ਇਦਾਂ ਹੀ ਪਿਆਰ ਬਣਾਈ ਰੱਖੋ ਤੇ ਇਦਾਂ ਹੀ ਆਪਾਂ ਸੱਪ ਕੱਢਦੇ ਰਵਾਂਗੇ।
ਠੀਕ ਹੈ ਬਾਈ, ਨਵਾਂ ਸਟਾਕ ਅਪਡੇਟ ਕਰਤਾ ਬਾਈ?
ਕਰਤਾ ਆਪਾਂ ਅੱਜ ਨਾਲ ਬਾਈ।
ਠੀਕ ਹੈ ਬਾਈ।
60 ਤੋਂ ਬਾਅਦ ਆ ਗਿਆ ਜੀ 60।
ਹਾਂ ਬਾਈ।
2012 ਮਾਡਲ ਆ, ਸਾਰਾ ਓਰੀਜਨਲ ਆ, ਕੋਕਾ ਪੀਸ ਟਰੈਕਟਰ ਆ ਵੀਰੇ। ਸੁਪਰ ਮੈਕਸ 2012।
ਠੀਕ ਹੈ ਬਾਈ। ਹਾਂ ਬਾਈ।
ਪਾਵਰ ਸਟੀਅਰਿੰਗ ਆ, ਰੁਪਈਏ ਦਾ ਰੁਪਈਆ ਟਰੈਕਟਰ ਆ ਜੀ। ਹਾਂ, ਡਬਲ ਡਿਸਟ੍ਰੀਬਿਊਟਰ, ਟੌਪ ਮਾਡਲ ਕਹਿੰਦੇ ਹੁੰਦੇ ਜਿਹਨੂੰ ਆਪਾਂ।
ਹਾਂ ਬਾਈ। ਠੀਕ ਹੈ ਬਾਈ।
ਠੀਕ ਹੈ ਗੱਲ? ਸੁਪਰ ਮੈਕਸ ਇੱਧਰ ਲਿਆ ਛੋਟੇ ਭਾਈ।
ਹਾਂ ਬਾਈ, ਹਾਂ।
ਇੱਧਰ ਵੀ ਦਿਖਾ ਦੇ। ਹੈ ਨਾ ਰੁਪਈਏ ਦਾ ਰੁਪਈਆ ਢਿੱਲੋਂ ਸਾਹਿਬ?
ਹਾਂ ਬਾਈ, ਹਾਂ।
12 ਮਾਡਲ ਆ, 3,75,000 ਡਿਮਾਂਡ ਆ।
ਹਾਂ ਬਾਈ।
ਅੜਾ ਕੀ ਡਾਉਣਾ ਚੋਂ?
375, 3.5 ਦਾ ਬਾਈ।
ਕਮਲਾ ਹੋਇਆ ਤੂੰ?
ਹੋਰ ਬਾਈ।
ਇੱਕੋ ਰੇਟ।
ਹਾਂ ਬਾਈ।
3,10,000 ਦਾ ਟਰੈਕਟਰ ਲੈ ਜਾ।
ਇੰਨਾ ਚੱਕਦਾ ਯਾਰ।
ਐਂ ਜਗਦੇ ਹੁੰਦੇ ਆ ਬਾਈ।
ਠੀਕ ਹੈ ਬਾਈ, ਠੀਕ।
3 ਲੱਖ ਤੇ 70, 3,10,000 ਦਾ ਟਰੈਕਟਰ ਦੇ ਦਾਂਗੇ ਵੀਰੇ।
ਹਾਂ ਬਾਈ।
ਬਾਕੀ ਡੰਡਾ, ਫੱਟੀ, ਛਤਰੀ ਸਾਰਾ ਸਮਾਨ ਮਿਲੂਗਾ।
ਹਾਂ ਬਾਈ।
ਠੀਕ ਹੈ ਗੱਲ? ਤੇਲ ਦੀ ਸਰਵਿਸ ਕਰਕੇ ਦੇਵਾਂ। ਸਾਰੇ ਟਰੈਕਟਰਾਂ 'ਚ ਡੰਡਾ, ਫੱਟੀ, ਛੋਟੇ ਟਰੈਕਟਰ ਮਿਲਣਗੇ ਸਾਰੇ ਟਰੈਕਟਰਾਂ ਨਾਲ।
ਹਾਂ ਬਾਈ।
1000 ਰੁਪਿਆ ਚਾਬੀ ਨਾਲ ਦੇਵਾਂਗੇ ਹਰ ਟਰੈਕਟਰਾਂ ਢਿੱਲੋਂ ਸਾਹਿਬ।
ਠੀਕ ਹੈ ਬਾਈ।
ਕਿ ਨਹੀਂ ਵੀਰੇ?
ਹਾਂ ਬਾਈ, ਹਾਂ।
ਹਾਂ, ਆਪਣੀ ਸ਼ਰਤ ਆ ਇਸ ਗੱਲੋਂ, ਜੇ ਇੰਨੇ ਦਾ ਟਰੈਕਟਰ ਕੋਈ ਦੇ ਦੇ, ਆਪਣੀ ਜ਼ਿੰਮੇਵਾਰੀ ਹੈ ਜੀ।
ਹਾਂ।
12 ਮਾਡਲ ਦੀ ਪਾਵਰ ਸਟੀਅਰਿੰਗ ਹੈ ਇਹ।
ਠੀਕ। ਠੀਕ ਹੈ ਬਾਈ।
ਸੁਪਰ ਮੈਕਸ, ਠੀਕ ਹੈ ਗੱਲ?
ਠੀਕ ਹੈ ਬਾਈ।
ਬਾਕੀ ਕੋਈ ਗੱਲ ਨਹੀਂ, ਕਰ ਲਾਂਗੇ ਮਿੱਟੀ ਮਿੱਤਰੋ, ਕੋਈ ਪਰਵਾਹ ਨਹੀਂ। ਆ ਗਿਆ ਜੀ ਨਿਊਜ਼ੀਲੈਂਡ।
ਠੀਕ ਹੈ। ਠੀਕ ਹੈ ਬਾਈ।
ਨਿਊਜ਼ੀਲੈਂਡ ਦੇਤਾ ਜੀ ਇਹ 911, ਉੱਧਰ ਖੜਾ ਉਹਨਾਂ ਬਾਈ ਦਾ।
ਹਾਂ ਬਾਈ।
ਮਾਰਨਿੰਗ ਇਹਨਾਂ ਦੇ ਚਾਰੇ ਟਾਇਰ ਚੱਕਦੇ ਨੇ ਇਹਦੇ ਮੈਂ।
ਠੀਕ, ਚਾਰੇ ਨਵੇਂ ਪਾ ਦੇਣੇ ਆ ਬਾਈ?
ਨਵੇਂ ਟਾਇਰ ਤਾਂ ਨਵੇਂ ਆ, ਜਮਾਂ ਹੀ ਤਾਜ਼ੇ ਆ, ਪਰ ਸਾਨੂੰ ਪਸੰਦ ਨਹੀਂ ਕਹਿੰਦੇ ਬਾਈ।
ਹਾਂ ਬਾਈ। ਹਾਂ। ਠੀਕ ਹੈ ਬਾਈ।
ਮੂਹਰਲੇ 1000 16 ਵਾਲੇ ਟਾਇਰ ਪੈਣਗੇ ਜੀ, ਪਿਛਲੇ MRF ਦੇ ਪੈਣਗੇ।
ਹਾਂ ਬਾਈ।
ਆ ਚੱਕਦਾ ਗਲਾਸ ਭੋਲੂ ਨੇ।
ਠੀਕ।
ਬਿਲਕੁਲ ਨਵਾਂ ਟਰੈਕਟਰ, ਜਿਹੜੇ ਰੇਟ 'ਚ ਬਾਈ ਨੂੰ ਦਿੱਤਾ ਨਾ ਮੈਂ, ਸ਼ਾਇਦ ਹੀ ਕੋਈ ਦੇਵੇ।
ਹਾਂ ਬਾਈ। ਠੀਕ ਹੈ ਬਾਈ।
ਠੀਕ ਹੈ ਗੱਲ?
ਹਾਂ ਬਾਈ।
ਰੁਪਈਏ ਦਾ ਰੁਪਈਆ, ਠੀਕ ਹੈ ਗੱਲ।
ਹਾਂ ਬਾਈ।
ਉਹ ਸਾਡਾ ਗੁਲਾਬ ਸਿੱਧੂ ਦਾ ਟਰੈਕਟਰ ਖੜਾ।
ਕਿਹੜਾ ਬਾਈ?
ਉਹ ਸਿਰੇ ਤੇ ਹਾਲੈਂਡ।
ਅੱਛਾ, ਗੁਲਾਬ ਸਿੱਧੂ ਨੂੰ ਦਿੱਤਾ ਬਾਈ?
ਲੈ ਕਿਉਂ, ਉਹ ਭਰਾਵਾ ਕਲਾਕਾਰ ਨਹੀਂ, ਉਦਾਂ ਸਾਡਾ ਗੁਲਾਬ ਸਿੱਧੂ ਇੱਕ।
ਹਾਂ। ਠੀਕ ਹੈ, ਮੈਂ ਇਹ ਕਲਾਕਾਰੀ।
ਇਹ ਦੇਤਾ ਟਰੈਕਟਰ ਆਪਾਂ ਇੰਗਲੈਂਡ ਮੇਰੇ ਵੀਰ ਗੁਲਾਬ ਕਮਲ ਸਿੰਘ ਨੂੰ, ਬਾਈ ਨੂੰ।
ਠੀਕ ਹੈ ਬਾਈ।
ਚੌਂਕੜਾ ਇਹਦੇ ਵੀ ਨਵੇਂ ਆ, ਪਰ ਗੱਲ ਇਹ ਆ ਚੌਚਾ ਮਾਰਨਿੰਗ ਇਹਦੇ ਵੀ ਚਾਰੇ ਟਾਇਰ ਉੱਡ ਜਾਣੇ ਆ, ਰਿੰਬ ਵੀ ਉੱਡ ਜਾਣੇ ਇਹਦੇ ਵੀ ਤੇ ਉਹਦੇ ਵੀ।
ਹਾਂ ਬਾਈ। ਠੀਕ ਹੈ ਬਾਈ।
ਮੂਹਰੀਆਂ ਵਾਲੇ 1000 ਵਾਲੇ ਇਹਦੇ ਰਿੰਬ ਪੈਣ, ਮੂਹਰਲੇ ਟਾਇਰ ਪੈਣਗੇ, ਪਿਛਲੇ MRF ਪੈਣਗੇ।
ਹਾਂ ਬਾਈ। ਠੀਕ ਹੈ ਬਾਈ।
ਠੀਕ ਹੈ ਗੱਲ। ਇਹ ਦੋਨੇ ਮੇਰੇ ਵੀਰਾਂ ਨੂੰ ਲੱਖ ਲੱਖ ਵਧਾਈਆਂ ਮੇਰੇ ਵੀ ਭਰਾਵਾਂ ਦੋਨੋਂ, ਨਿਊਜ਼ੀਲੈਂਡ ਤੇ ਕੈਨੇਡਾ ਤੇ ਇੰਗਲੈਂਡ ਵਾਲੇ ਮੇਰੇ ਵੀਰ ਨੂੰ, ਗੁਲਾਬ ਸਿੱਧੂ ਨੂੰ, ਹੈਨਾ ਜੀ?
ਹਾਂ ਬਾਈ। ਠੀਕ ਹੈ ਬਾਈ। ਹਾਂ ਬਾਈ, ਹਾਂ।
ਤੇ ਬਾਈ ਜੀ ਕੋਈ ਚੱਕਰ ਨਹੀਂ, ਮੂੰਹੋਂ ਮੰਗੀ ਮੌਤ ਨਹੀਂ ਮਿਲਦੀ।
ਹਾਂ ਬਾਈ।
ਬੈਠਾ ਤੁਹਾਡਾ ਭਰਾ ਸ਼ਰਮਾ, ਠੀਕ ਹੈ ਜੀ ਗੱਲ?
ਹਾਂ ਬਾਈ, ਹਾਂ।
ਆ ਨਿੱਕੀਆਂ ਨਿੱਕੀਆਂ ਗੱਲਾਂ ਨਾ ਸੋਚਿਆ ਕਰੋ ਕਿ ਸ਼ਰਮਾ ਸਾਨੂੰ ਆਹ ਮਿਲ ਜੂ, ਉਹ ਮਿਲ ਜੂ, ਐ ਮਿਲ ਜੂ।
ਠੀਕ ਹੈ ਬਾਈ। ਹਾਂ ਬਾਈ।
ਪਰਵਾਹ ਨਾ ਮੰਨੋ, ਬੈਠੇ ਆ।
ਵੀ ਖੁਸ਼ ਕਰਕੇ ਤੋਰਾਂਗੇ ਯਾਰ।
ਮੈਂ ਆਇਆ ਜੀ ਬਾਗੋ ਬਾਗ।
ਠੀਕ ਹੈ ਬਾਈ।
ਬਾਗੋ ਬਾਗ ਕਰਕੇ ਤੋਰਾਂਗੇ ਬਾਈ, ਜਿਹੜਾ ਵੀ ਮੇਰਾ ਵੀਰ ਆਊਗਾ ਟਰੈਕਟਰ ਲੈਣ।
ਹਾਂ ਬਾਈ।
ਕਿ ਨਹੀਂ ਢਿੱਲੋਂ ਸਾਹਿਬ?
ਸਹੀ ਗੱਲ ਹੈ ਬਾਈ, ਸਹੀ ਗੱਲ ਹੈ।
ਕੁਛ ਲਈ ਲੈ ਜਾਣਾ ਇੱਥੋਂ ਦੀ, ਇੱਥੇ ਹੀ ਰਹਿ ਜਾਣਾ।
ਹਾਂ, ਸਹੀ ਗੱਲ ਹੈ, ਸਭ ਤਰ੍ਹਾਂ ਦਾ ਰਹਿ ਜਾਂਦਾ ਬਾਈ।
27 28 ਦਿਨ ਪਹਿਲਾਂ 95% ਮਿੱਤਰਾਂ ਨੂੰ ਹੋ ਗਿਆ ਸੀ ਪੈਰਾਲਾਈਜ਼ ਹੈ, ਮਾਲਕ ਨੇ ਰੱਖ ਲਏ।
ਹੂੰ ਹੂੰ ਹੂੰ। ਸਹੀ ਗੱਲ ਹੈ ਬਾਈ। ਹਾਂ ਬਾਈ, ਹਾਂ।
ਪਿਛਲੇ ਬੁੱਧਵਾਰ ਇਹਦੇ ਉੱਤੋਂ ਹੀ ਟਰੈਕਟਰ ਟੱਪ ਕੇ ਭੋਲੂ ਦੇ ਉੱਤੋਂ ਦੀ, ਜੇ ਹੋਰ ਹੁੰਦਾ ਨਾ ਇਕੱਠੀਆਂ ਨਹੀਂ ਹੋਣੀ ਸੀ ਐਡੀਆਂ।
ਹਾਂ ਬਾਈ। ਸਹੀ ਗੱਲ ਹੈ ਬਾਈ।
ਐਡਾ ਭੈੜਾ ਟੱਪਿਆ ਸੀ, ਪੱਟ ਦੇ ਉੱਤੋਂ ਦੀ ਲੈ ਕੇ ਇੱਥੋਂ ਦੀ ਨਿਕਲਿਆ ਸੀ।
ਹਾਂ, ਉਹੀ ਹੈ ਨਾ ਬਾਈ, ਆਪਾਂ ਕਿਸੇ ਨਾਲ ਬੇਈਮਾਨੀ ਨਹੀਂ ਕਰਦੇ, ਫਿਰ ਪ੍ਰਮਾਤਮਾ ਆਪਣੇ ਨਾਲ ਮਾੜਾ ਹੋਣ ਦੇ।
ਸਾਸ ਜੀ ਦਾ ਇੱਕੋ ਗੱਲ ਜਾਣਦੇ ਹੁੰਦੇ ਆ।
ਹਾਂ।
ਮੈਂ ਤੁਹਾਨੂੰ ਦੋ ਗੱਲਾਂ ਸੁਣਾਉਂਗੀ ਵੀਰੇ, ਹੁਣ ਸੁਣ ਲਓ।
ਹਾਂ।
ਪਹਿਲਾਂ ਤਾਂ ਮੈਂ ਤੁਹਾਨੂੰ ਕਹਾਵਤ ਦੀ ਇੱਕ ਸ਼ੇਅਰ ਸੁਣਾਉਣਾ, ਧਿਆਨ ਨਾਲ ਸੁਣਿਓ।
ਠੀਕ ਹੈ ਬਾਈ।
ਕਹਿੰਦਾ पता नहीं क्या बात है, ਕਹਿੰਦਾ पता नहीं क्या बात है, हमें कमला भी कहते हैं, माड़ा भी कहते हैं, पर पता नहीं क्या बात है, बनना भी हमारे जैसा चाहते हैं।
ਵਾਹ ਬਾਈ ਵਾਹ।
बनना भी हमारे जैसा चाहते हैं।
ਸਹੀ ਗੱਲ ਹੈ ਬਾਈ, ਸਹੀ ਗੱਲ ਹੈ।
माड़ा भी कहते हो, पागल भी, कमला भी कहते हो, पर बनना हमारे जैसे चाहते हो।
ਹਾਂ।
क्या बात है भाई, सलाम है आपको।
ਸਹੀ ਬਾਤ ਹੈ।
ये ਵੀਰੇ, ਤੁਸੀਂ ਸਮਝ ਗਏ ਹੋਵੋਗੇ, ਜਿਨ੍ਹਾਂ ਤੋਂ ਪੁੱਛਦੇ ਹੋ, ਉਹ ਸਾਨੂੰ ਇਹ ਕਹਿੰਦੇ ਹੁੰਦੇ ਕਿ ਕਮਲੇ ਬਾਹਮਣ ਕੋਲੇ ਜਾਣਾ।
ਹਾਂ ਬਾਈ।
ਤੇ ਕਮਲਾ ਵੀ ਕਹਿੰਦੇ ਤੇ ਬਣਨਾ ਵੀ ਸਾਡੇ ਵਰਗੇ ਚਾਹੁੰਦੇ ਆ।
ਸਹੀ ਗੱਲ ਹੈ ਬਾਈ।
ਠੀਕ ਹੈ ਨਾ ਜੀ? ਸਾਡੀ ਤਾਂ ਮਿੱਤਰਾ ਉਹ ਗੱਲ ਆ।
ਹਾਂ ਬਾਈ।
ਰੇਲ ਗੱਡੀ ਦੇ ਵਿੱਚ ਇੱਕ ਅੰਨ੍ਹਾ ਭਿਖਾਰੀ ਮੰਗਦਾ ਫਿਰੇ, ਬਾਬਾ ਮੰਗਦਾ ਫਿਰੇ, ਉੱਪਰਲੀ ਸੀਟ ਤੇ ਬੈਠਾ ਬੰਦਾ ਮੇਰੇ ਵਰਗਾ ਕਲੰਨਾ, ਥੱਲੜੇ ਨੂੰ 10 ਰੁਪਏ ਫੜਾ ਤੇ ਕਹਿੰਦਾ ਬਾਬੇ ਦੀ ਝੋਲੀ 'ਚ ਪਾ ਦੇ।
ਹਾਂ। ਹਾਂ ਬਾਈ।
ਬਾਬੇ ਦੀ ਝੋਲੀ 'ਚ ਪਾ ਤੇ ਥੱਲੜੇ ਨੇ 10 ਰੁਪਏ। ਬਾਬਾ ਕਹਿੰਦਾ ਜਿਹਨੇ ਆਪਣੀ ਮਾਇਆ ਪਾਈ ਆ ਆਪਣੀ ਮੇਰੀ ਝੋਲੀ 'ਚ, ਮੇਰਾ ਮਾਲਕ ਉਹਦਾ
ਵਾਧਾ ਕਰੇ,
ਵਾਧਾ ਕਰੇ, ਰੰਗ ਲਾਵੇ, ਕੁਛ ਹੀ ਲਾ ਲਓ ਹਨਾ।
ਹਾਂ ਹਾਂ ਬਾਈ ਹਾਂ।
ਤਾਹਾਂ ਮੇਰੇ ਵਰਗਾ ਕਮਲਾ ਬੈਠਾ, ਉਹ ਭੱਜ ਕੇ ਬੋਲਿਆ ਤਾਹਾਂ ਵਾਲੀ ਸੀਟ ਤੇ ਰੇਲ ਗੱਡੀ 'ਚ।
ਹਾਂ ਬਾਈ।
ਕਹਿੰਦਾ ਬਾਬਾ 10 ਰੁਪਏ ਤਾਂ ਮੈਂ ਦਿੱਤੇ ਆ। ਬਾਬਾ ਕੀ ਬੋਲਿਆ? ਕਹਿੰਦਾ ਉਹ ਕਮਲਿਆ ਬੰਦਿਆ, ਉਹ ਭੋਲਿਆ ਬੰਮਣਾ, ਮੈਂ ਇੰਨਾ, ਮੇਰਾ ਰੱਬ ਨਹੀਂ ਇੰਨਾ, ਮੈਨੂੰ ਸਭ ਪਤਾ ਕਿਹਨੇ ਮਾਇਆ ਦਿੱਤੀ ਹੈ, ਕਿਹਨੇ ਪੁੰਨ ਕੀਤਾ, ਕਿਹਨੇ ਭਲਾ ਕੀਤਾ, ਉਹਨੂੰ ਸਭ ਪਤਾ।
ਸਹੀ ਗੱਲ ਹੈ ਬਾਈ।
ਇਨਸਾਨ ਤੋਂ ਅਸੀਂ ਕੁਛ ਨਹੀਂ ਲੈਣਾ, ਸਾਡੇ ਰੱਬ ਨੂੰ ਪਤਾ ਅਸੀਂ ਕੀ ਕਰੀਏ। ਇਹ ਗਲਤ ਹੈ ਜੀ?
ਬਿਲਕੁਲ ਸਹੀ ਗੱਲ ਹੈ। ਹਾਂ ਬਾਈ ਹਾਂ।
ਮਿੱਤਰੋ, ਹੱਸਦੇ ਖੇਡਦੇ ਰਹੋ, ਇੱਥੇ ਹੀ ਰਹਿ ਜਾਣਾ। ਰਾਜੇ ਮਹਾਰਾਜੇ ਨਹੀਂ ਲੈ ਕੇ ਗਏ, ਆਪਾਂ ਕੌਣ ਆ?
ਹਾਂ ਬਾਈ। ਆਪਾਂ ਤਾਂ ਕਿਤੇ ਵਿਚਾਰੇ।
ਕਹਿੰਦੇ ਵੀਰੇ,
ਸਹੀ ਗੱਲ ਹੈ ਬਾਈ।
ਮਨ ਉਦੋਂ ਖੁਸ਼ ਹੁੰਦਾ ਜਦੋਂ ਸਾਡਾ ਕਸਟਮਰ ਖੁਸ਼, ਸਾਡਾ ਭਰਾ ਖੁਸ਼।
ਸਹੀ ਗੱਲ ਹੈ ਬਾਈ।
ਕਹਿੰਦੇ ਬਾਬੇ, ਕੁਛ ਨਹੀਂ ਲੈ ਜਾਣਾ ਇੱਥੇ ਹੀ।
ਸਹੀ ਗੱਲ ਹੈ ਬਾਈ, ਸਹੀ ਗੱਲ। ਹਾਂ ਬਾਈ।
ਤੇਰੇ ਤਾਂ ਨੰਗੇ ਆਏ ਸੀ, ਨੰਗੇ ਹੀ ਜਾਣਾ।
ਬਿਲਕੁਲ ਬਾਈ।
ਜੇ ਅਸੀਂ ਕਿਸੇ ਦਾ ਚੰਗਾ ਕਰ ਰਹੇ ਹਾਂ ਨਾ, ਤਾਈਓ ਜਾਨ ਬਚ ਗਈ ਸ਼ਰਮੇ ਦੀ।
ਸਹੀ ਗੱਲ ਹੈ ਬਾਈ।
95% ਬੰਦੇ ਨੂੰ ਪੈਰਾਲਾਈਜ਼ ਹੋ ਜੇ ਤੇ ਆਪਾਂ 45 ਮਿੰਟਾਂ 'ਚ ਸਹੀ ਹੋ ਗਏ, 90%, 5% ਹੌਲੀ ਹੌਲੀ ਹੋਏ ਆ।
ਬੰਦਾ ਉੱਠ ਹੀ ਨਹੀਂ ਸਕਦਾ ਯਾਰ।
ਆਓ ਬੈਠਾ
ਹਾਂ ਬਾਈ। ਚੱਕ ਪਈ ਭੋਲੇ।
ਭੋਲੂ ਪੁੱਤ, ਉਹ ਬੈਠਾ ਭੋਲੂ। ਟਰੈਕਟਰ ਪੱਟ ਤੇ ਚੜ ਕੇ ਇੱਥੇ ਆ ਕੇ ਸਲਿੱਪ ਮਾਰਿਆ ਸੀ ਟਰੈਕਟਰ ਨੇ ਰੀੜ੍ਹ ਦੀ ਹੱਡੀ ਤੇ ਆ ਕੇ।
ਰੀੜ੍ਹ ਦੀ ਹੱਡੀ।
ਤੇ ਉਦੋਂ ਬਾਅਦ ਇੱਥੋਂ ਦੀ ਐ ਲੰਘਾ ਕੰਨ ਦੇ ਨਾਲ ਦੀ, ਜੇ ਐ ਨਾ ਕਰਦਾ ਨਾ, ਭੋਲੂ ਦਾ ਸਿਰ ਪੜਾਕਾ ਪੈਂਦਾ ਇੱਥੇ ਇਸੇ ਗਡਾਊਂਡ 'ਚ।
ਹਾਂ ਬਾਈ।
ਇਹ ਸਿਰਫ ਤੁਹਾਡੀਆਂ ਦੁਆਵਾਂ, ਤੁਹਾਡੇ ਪਿਆਰ ਸਦਕੇ, ਤੁਹਾਡੀਆਂ ਦੁਆਵਾਂ ਕਰਕੇ ਅਸੀਂ ਦੋਨੇ ਪਿਓ ਪੁੱਤ ਬਚੇ ਬੈਠੇ ਆ। ਠੀਕ ਹੈ ਗੱਲ?
ਹਾਂ ਬਾਈ ਹਾਂ।
ਨਹੀਂ ਤਾਂ ਫਿਰ ਵੀ ਮਿੱਤਰੋ ਸਾਡੇ ਇੱਥੋਂ ਵਾਲੇ ਤਾਂ ਕਹਿੰਦੇ ਆ ਸ਼ਰਮੇ ਦਾ ਭੋਗ ਪਾਉਣ ਨੂੰ ਫਿਰਦੇ ਆ, ਕਿ ਨਹੀਂ?
ਸਹੀ ਹੈ ਬਾਈ।
ਕੋਈ ਗੱਲ ਨਹੀਂ ਮਿੱਤਰੋ, ਤੁਹਾਡੇ ਨਾਲ ਆ ਸ਼ਰਮਾ। ਜੇ ਸ਼ਰਮੇ ਨੂੰ ਇੱਥੋਂ ਤੱਕ ਤੁਸੀਂ ਪਹੁੰਚਾਇਆ ਨਾ, ਆਪਾਂ ਨਹੀਂ ਉੱਥੋਂ ਭੱਜਦੇ, ਕੁਛ ਹੋ ਜਾਣ।
ਠੀਕ ਹੈ ਬਾਈ।
ਕਿ ਨਹੀਂ ਵੀਰੇ?
ਹਾਂ ਬਾਈ ਹਾਂ।
ਉਹ ਟਰੈਕਟਰ ਖੜਾ 60 ਲੈ ਦੇ ਕੇ ਦਿਖਾਵੇ ਕੌਣ ਦਿੰਦਾ ਅੱਜ।
ਠੀਕ ਹੈ।
ਕਿ ਨਹੀਂ ਬਾਈ?
ਹਾਂ ਬਾਈ ਹਾਂ।
ਤੇ ਮੇਰਾ ਮੋਬਾਈਲ ਨੰਬਰ ਹੈਗਾ ਪਹਿਲਾਂ ਲੋਕੇਸ਼ਨ ਤੇ ਹੁਣ ਚਲੋ ਭਰਾਵਾ ਮੇਰੀ, ਨਾ ਪੁੱਛਿਆ ਕਰੋ।
ਸਹੀ ਗੱਲ ਹੈ।
ਬੇਨਤੀ, ਹੱਥ ਬੰਨ੍ਹੇ, ਨਾ ਪੁੱਛਿਆ ਕਰੋ।
ਠੀਕ ਹੈ ਬਾਈ।
ਨਾ ਪੁੱਛਿਆ ਕਰੋ ਯਾਰ, ਮੇਰੀ ਬੇਇੱਜ਼ਤੀ ਕਰਦੇ ਆ ਲੋਕ।
ਹਾਂ, ਹੁਣ ਲੋਕੇਸ਼ਨ ਦੱਸ ਦਿਓ ਬਾਈ।
ਸਾਡੇ ਪਿੰਡ ਦੇ ਜਾਣਦੇ ਨਹੀਂ ਯਾਰ ਮੈਨੂੰ, ਬੇਨਤੀ ਹੈ। ਕਿਉਂ ਆਇਆ ਨਾ ਵਰਲਡ ਜਾਣਦਾ ਆਪਾਂ ਨੂੰ, ਪਰ ਸਾਡੇ ਪਿੰਡ ਦਾ ਨਹੀਂ ਪਤਾ ਨਹੀਂ ਹੈਗਾ ਬਈ ਯਾਰ, ਸੌਰੀ ਆ ਨਾ।
ਪਿੰਡ ਦਾ ਪਤਾ ਨਹੀਂ ਲੱਗਦਾ ਵੀ ਕਿੱਥੇ ਰਹਿੰਦੇ। ਹੂੰ।
ਸੰਗਤ ਰਾਮਾ ਰੋਡ ਤੋਂ ਸੰਗਤ ਰੋਡ ਪੁੱਛ ਲਓ।
ਠੀਕ ਹੈ ਬਾਈ।
4 ਨੰਬਰ ਗਲੀ ਟੱਪ ਕੇ ਆਪਣਾ ਟੋਕੇ ਵਾਲੀ ਮਸ਼ੀਨ ਲੱਗੀ, ਉਹ ਮੇਰਾ ਘਰ ਆ ਅਗਲਾ। ਉਧਰਲੇ ਜਿਹੜੇ ਪਾਸੇ ਟੋਕੇ ਵਾਲੀ ਮਸ਼ੀਨ ਲੱਗੀ ਆ 4 ਨੰਬਰ ਗਲੀ ਵਾਲੇ ਪਾਸੇ, ਉਦੋਂ ਅਗਲੀ ਗਲੀ 7 ਨੰਬਰ ਗਲੀ 'ਚ ਮੇਰਾ ਗਡਾਊਨ ਆ। ਠੀਕ ਹੈ ਗੱਲ?
ਹਾਂ ਬਾਈ।
ਉੱਥੇ ਆਓ, ਮੋਸਟ welcome ਹੈ ਵੀਰੇ। ਤੇ ਸੌਰੀ ਹੈ ਬਈ ਹਨਾ।
ਹਾਂ ਬਾਈ।
ਤੇ ਥੋੜਾ ਮੈਸੇਜ ਕਰ ਦਿਆ ਕਰੋ ਭਰਾ ਮੈਨੇ, ਬੇਨਤੀ ਰਿਕਵੈਸਟ ਹੱਥ ਬੰਨ੍ਹ ਕੇ। ਤੇ ਮੇਰਾ ਮੋਬਾਈਲ ਨੰਬਰ ਹੈਗਾ 94788 45145। ਦੂਜਾ ਨੰਬਰ ਹੈਗਾ 88729 45145।
45 45।
ਕੋਈ ਵੀ ਟਰੈਕਟਰ ਲੈਣਾ ਹੋਵੇ ਆਪਾਂ ਬੈਠੇ ਆ।
ਹਾਂ ਬਾਈ।
ਠੀਕ ਹੈ ਗੱਲ? ਜਾਇਜ਼ ਰੇਟ ਦੇ ਵਿੱਚ ਟਰੈਕਟਰ ਦੇਵਾਂਗੇ, ਉਨੇ ਕੁ ਦਾ ਦੇਵਾਂਗੇ, ਕੋਈ ਦੇ ਕੇ ਦਿਖਾਵੇ।
ਠੀਕ ਹੈ ਬਾਈ।
ਕਿਉਂ ਜੀ? ਇਹ ਇੱਕ ਥਾਪੜ ਕੇ ਕਹਿੰਦੇ ਆ।
ਸਹੀ ਗੱਲ ਹੈ ਬਾਈ। ਠੀਕ ਹੈ ਬਾਈ।
ਕੀ ਗਲਤ ਆ ਵੀਰੇ?
ਹਾਂ ਬਾਈ ਹਾਂ।
ਅਸੀਂ ਪਾਕਿਸਤਾਨ ਚੋਂ ਟਰੈਕਟਰ ਲਿਆਉਂਦੇ ਆ, ਅਸੀਂ ਦੂਜੀਆਂ ਕੰਟਰੀਆਂ ਚੋਂ ਟਰੈਕਟਰ ਲਿਆਉਂਦੇ ਭਾਲ ਭਾਲ।
ਹਾਂ ਬਾਈ।
ਤਸੱਲੀ ਕਰਕੇ ਲੈ ਕੇ ਜਾਓ, ਫਲਾਨਾ ਕਰਕੇ ਜਾਓ, ਤਿਉਂ ਕਰ। ਜਿੱਥੋਂ ਤੁਸੀਂ ਲੈ ਕੇ ਆਉਣੇ ਮਿੱਠੇ, ਉੱਥੋਂ ਹੀ ਮੈਂ ਲੈ ਕੇ ਆਉਣਾ।
ਸਹੀ ਗੱਲ ਹੈ।
ਜਿੱਥੋਂ ਤੁਸੀਂ ਲੈ ਕੇ ਆਉਣਾ, ਉੱਥੋਂ ਹੀ ਮੈਂ ਲੈ ਕੇ ਆਉਣਾ।
ਹਾਂ ਬਾਈ।
ਕਿ ਨਹੀਂ ਬਾਈ?
ਸਹੀ ਗੱਲ ਹੈ ਬਾਈ।
ਇੱਦਾਂ ਨਹੀਂ ਸ਼ਰਮੇ ਦੇ ਸੌਦੇ ਬੰਦ ਹੁੰਦੇ ਵੀਰੇ।
ਹੂੰ।
ਠੀਕ ਹੈ ਗੱਲ? ਐਵੇਂ ਲੀਰਾਂ ਲੂਰਾਂ ਕਹਿਣ ਦਾ ਕੋਈ ਫਾਇਦਾ ਨਹੀਂ ਸਾਨੂੰ। ਜਿਹੜੀਆਂ ਲੀਰ ਦੀ ਗੱਲ ਤੂੰ ਕਰਦਾ, ਉਹਨਾਂ ਅਸੀਂ ਜੋੜੇ ਵੀ ਨਹੀਂ ਸਾਫ਼ ਕਰਦੇ।
ਸਹੀ ਗੱਲ ਹੈ।
ਠੀਕ ਆ ਵੱਡੇ ਭਾਈ?
ਹਾਂ ਬਾਈ।
ਕੋਈ ਫਾਇਦਾ ਨਹੀਂ ਹੈਗਾ, ਬਿਜ਼ਨਸ ਕਰ ਲਓ।
ਰੀਸ ਕਰੋ ਯਾਰ, ਜਿੰਨੇ ਦਾ ਟਰੈਕਟਰ ਆਪਾਂ ਦਿੰਨੇ ਆ।
ਉਹ ਨਹੀਂ ਕਰ ਸਕਦੇ, ਉਹ ਸੌਰੀ ਹੋ ਗਿਆ, ਉਹ ਸੌਰੀ ਆ, ਉਹ ਰੀਸ ਰੂਸ ਵਾਲਾ ਕੰਮ ਤਾਂ ਹੈ ਨਹੀਂ।
ਉਹ ਸੌਰੀ ਹੋ ਗਿਆ। ਅੱਛਾ। ਹੂੰ।
ਠੀਕ ਹੈ ਗੱਲ? ਬੇਨਤੀ ਹੱਥ ਬੰਨ੍ਹ ਕੇ, ਤੁਸੀਂ ਆਪਦਾ ਵਰਕ ਕਰ ਲਓ, ਸਾਨੂੰ ਆਪਦਾ ਕਰ ਲੈਨੇ, ਵਧੀਆ।
ਹਾਂ, ਸਹੀ ਹੈ। ਹਾਂ ਬਾਈ ਹਾਂ।
ਠੀਕ ਹੈ ਗੱਲ? ਕੋਈ ਫਾਇਦਾ ਨਹੀਂ ਕਮੈਂਟ ਕਰਨ ਦਾ, ਕੋਈ ਫਾਇਦਾ ਨਹੀਂ ਰੌਲਾ ਪਾਉਣ ਦਾ। ਠੀਕ ਹੈ? ਜੋ ਵੀ ਵੀਡੀਓ ਦੇਖਦੇ ਆ ਬਾਹਰ ਮੇਰੇ ਵੀਰ ਬੈਠੇ ਆ, ਕੋਈ ਅਨਪੜ੍ਹ ਨਹੀਂ ਹੈਗਾ।
ਸਹੀ ਗੱਲ ਹੈ ਬਾਈ।
ਠੀਕ ਹੈ ਗੱਲ? ਜੋ ਸੋਚਦੇ ਆ ਕਿ ਇਹ ਆਪਸ ਵਿੱਚ ਕੁੱਕੜਾਂ ਵਾਂਗੂ ਲੜੀ ਜਾਂਦੇ, ਆਪਾਂ ਨੂੰ ਕੀ ਟਰੈਕਟਰ ਦੇਣਗੇ, ਕਿ ਨਹੀਂ ਬਾਈ?
ਹੂੰ। ਸਹੀ ਹੈ ਬਾਈ। ਹਾਂ ਬਾਈ ਹਾਂ।
ਮੈਂ ਇਹੀ ਕਹਿਣਾ, ਬਿਜ਼ਨਸ ਕਰੋ, ਬਰਾਬਰੀ ਕਰ ਲਓ, ਕੰਪੀਟੀਸ਼ਨ ਕਰ ਲਓ।
ਹਾਂ।
ਜਿਹੜੇ ਰੇਟ ਮੈਂ ਬੋਲਦਾ ਉਹ ਰੇਟ ਬੋਲੋ।
ਸਹੀ ਗੱਲ ਹੈ ਬਾਈ।
ਟਰੈਕਟਰ ਵਿਕਣਗੇ, ਤਾੜ ਤਾੜ ਵਿਕਣਗੇ।
ਹਾਂ।
ਮੁੰਡਾ ਹੀ ਪੰਡਤਾਂ ਦਾ ਵੀਰੇ ਮੈਂ। ਇੱਥੇ ਸਾਲਾ ਪੁਰਜਾ ਵੱਡਾ ਲੱਗ ਗਿਆ ਰੱਬ ਤੋਂ,
ਭੁੱਲ ਬੜੇ ਖਿਜ ਲੱਗ ਗਿਆ।
ਇੱਥੇ ਪੁਰਜਾ ਲੱਗ ਗਿਆ ਵੱਡਾ।
ਹਾਂ।
ਠੀਕ ਹੈ ਗੱਲ? ਉਹ ਭੈੜਾ ਕੰਮ।
ਹਾਂ ਬਾਈ।
ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਰ।
ਮਿਹਰਬਾਨੀ ਬਾਈ, ਮਿਹਰਬਾਨੀ।